ਲੈ ਵੀ ਇੱਕ ਆਪਾਂ ਹੋਰ ਬੂਰੀ ਮੱਝ ਤੁਹਾਨੂੰ ਦਿਖਾਉਣੇ ਆਗੇ, ਬਹੁਤ ਚੰਗੀ ਸੂਣ ਵਾਲੀ ਹੈ। ਲੈ ਵੀ ਮਿੱਤਰੋ, ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਹਨਾ ਮੱਝ ਦਿਖਾਉਣੇ ਆ, ਬਹੁਤ ਜ਼ਿਆਦਾ ਚੰਗੀ ਹੈਗੀ, ਸੋਹਣੀ ਹੈ, ਪਰ ਬਣਤਰ ਬੁੰਤਰ ਵੀ ਚੰਗੀ ਹੈਗੀ। ਤੇ ਬੰਨ ਲੈਣ ਦੇ, ਕਰ ਆਉਣੇ ਆ ਬਾਈ ਨਾਲ ਗੱਲਬਾਤ ਕੀ, ਬਾਕੀ ਤੁਸੀਂ ਦੇਖਣਾ ਹਨਾ। ਆਹ ਦੇਖੋ, ਤੁਸੀਂ ਚੈੱਕ ਕਰ ਲਓ ਮਿੱਤਰੋ, ਰਾਮਪੁਰੇ ਪਸ਼ੂ ਮੰਡੀ ਪਹੁੰਚੀ ਹੋਈ ਆ। ਲੈ ਵੀ ਮਿੱਤਰੋ, ਇੱਕ ਮੱਝ ਹੋਰ ਦਿਖਾਉਣੇ ਆ ਆਪਾਂ ਤੁਹਾਨੂੰ। ਸਿੰਗ ਤਾਂ ਤੁਸੀਂ ਚੈੱਕ ਕਰ ਲਓ, ਛੋਟੇ ਭਾਅ ਵਾਲੀ ਮੱਝ ਦੀ ਡਿਮਾਂਡ ਆਉਂਦੀ ਹੁੰਦੀ ਆ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਹੋਏ ਆ ਰਾਮਪੁਰਾ ਪਸ਼ੂ ਮੰਡੀ ਦੇ ਵਿੱਚ। ਤੁਹਾਨੂੰ ਚੰਗੇ ਚੰਗੇ ਪਸ਼ੂ ਜਿਹੜੀ ਵਿਕਰੀ ਵਾਸਤੇ ਹਨਾ ਉਹ ਦਿਖਾਵਾਂਗੇ। ਤੇ ਅੱਜ ਆਪਣੇ ਕੋਲੇ ਜਿਹੜੇ ਸੀਗੇ ਮਾਈਕ ਜੇ ਘਰੇ ਰਹਿ ਗਏ ਦੋਸਤੋ, ਤੇ ਵੀਡੀਓ ਜਿਹੜੀ ਆਵਾਜ਼ ਆ ਉਹਨੂੰ ਐਡਜਸਟਮੈਂਟ ਜ਼ਰੂਰ ਕਰਿਓ ਤੁਸੀਂ। ਤੇ ਆਜੋ ਫਿਰ, ਬਹੁਤਾ ਟਾਈਮ ਨਹੀਂ ਲੈਂਦੇ, ਜਿਹੜੇ ਇੱਥੇ ਪਸ਼ੂ ਪਹੁੰਚੇ ਹੋਏ ਆਪਾਂ ਤੁਹਾਨੂੰ ਉਹ ਪਸ਼ੂ ਦਿਖਾਉਣੇ ਆ। ਲੈ ਵੀ ਇੱਕ ਆਪਾਂ ਹੋਰ ਬੂਰੀ ਮੱਝ ਤੁਹਾਨੂੰ ਦਿਖਾਉਣੇ ਆਗੇ, ਬਹੁਤ ਚੰਗੀ ਸੂਣ ਵਾਲੀ ਆ। ਲੇਵੇ ਲੂਵੇ ਦੀ ਕੁਆਲਿਟੀ ਚੈੱਕ ਕਰ ਲਓ, ਨੇੜੇ ਕੈਮਰਾ ਲਾਤਾ ਮਿੱਤਰੋ। ਤੇ ਆਜੋ ਕਰਾਂ, ਸਿੰਗ ਸੁੰਗ ਦੇਖ ਲਓ, ਬਹੁਤ ਚੰਗਾ ਗਾ। ਕੋਈ ਗੱਲ ਨਹੀਂ, ਗੱਲ ਕਰਵਾਉਣੇ ਆਪਾਂ ਦੋਸਤੋ ਤੁਹਾਡੀ ਬਾਈ ਨਾਲ। ਤੇ ਆਹ ਦੇਖ ਲਓ, ਮੱਝ ਬਹੁਤ ਚੰਗੀ ਆ ਹਨਾ, ਸਾਈਜ਼ ਸੂਈਜ਼ ਤੁਸੀਂ ਆਪ ਚੈੱਕ ਕਰਨਾ, ਬਾਕੀ ਹਜੇ ਦਿਨ ਲੈ ਜਾਊਗੀ। ਲੇਵੇ ਦੀ ਹੈ ਨਾ ਜਿਹੜੀ ਪੂਰੀ ਸਾਫ਼ ਆ ਮੱਝ ਮਿੱਤਰੋ। ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ, ਕੀ ਡਿਟੇਲ ਰਹਿੰਦੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਹਨਾ, ਕਿੰਨਵੇਂ ਸੂਏ ਸੂਣਾ ਇਹਨੇ?
ਹਾਂਜੀ। ਇਹ ਦੂਜਾ ਸੂਆ ਸੂਣੀ ਜੀ।
ਦੂਜਾ ਸੂਆ ਸੂਣੀ ਹੈ।
ਹਾਂਜੀ।
ਕਿਹੜਾ ਪਿੰਡ ਆ ਬਾਈ ਦਾ?
ਆਪਣਾ ਵੜਿੰਗ ਮੋਹਨਪੁਰਾ ਜੀ।
ਵੜਿੰਗ, ਕਿਹੜਾ ਜ਼ਿਲ੍ਹਾ ਪੈ ਜਾਂਦਾ?
ਤਰਨ ਤਾਰਨ।
ਤਰਨ ਤਾਰਨ।
ਹਾਂਜੀ।
ਤੇ ਕਿੰਨਾ ਦੁੱਧ ਦਿੰਦੀ ਆ ਬਾਈ ਮੱਝ?
ਦੁੱਧ 13 ਕਿਲੋ ਦਿੱਤਾ ਪਹਿਲੇ।
13 ਕਿਲੋ?
ਹਾਂਜੀ।
ਪਹਿਲੇ ਸੂਏ 13 ਕਿਲੋ, ਹੁਣ ਦੂਜਾ।
ਹਾਂਜੀ।
ਕਿੰਨੇ ਦਿਨ ਲੈ ਜੂ?
ਇਹਦੇ 11 ਦਿਨ ਰਹਿੰਦੇ ਆ।
11 ਦਿਨ ਰਹਿੰਦੇ ਹੈਗੇ। ਕਿੰਨਾ ਮੁੱਲ ਆ ਬਈ? ਹਾਂ ਨਾਲ ਆ ਕਰੀ।
1.25 ਮੰਗਦੇ ਜੀ।
ਮੰਗੀ ਕਿੰਨਾ ਮਰਜ਼ੀ ਜਾ, ਪਰ ਦੇਣੀ ਕਿੰਨੇ ਦੀ ਹੈ?
ਇੱਕ 10 ਦਾ ਰੱਸਾ ਹੀ ਫੜਾ।
ਇੱਕ 10 ਦਾ ਰੱਸਾ ਫੜਾਉਣਾ।
ਹਾਂਜੀ।
ਪੂਰੇ ਲੱਖ ਦੀ ਹੁੰਦੀ ਆ?
ਨਹੀਂ ਜੀ।
ਤੇ ਨੰਬਰ ਬੋਲ ਦੇ ਫਿਰ।
98150।
98150।
33659।
33659।
59।
ਠੀਕ ਆ ਬਾਈ, ਧੰਨਵਾਦ ਤੇਰਾ। ਲੈ ਵੀ ਮਿੱਤਰੋ, ਆਹ ਮੱਝ ਇੱਕ 10 ਦੀ ਬਾਈ ਕਹਿੰਦਾ ਰੱਸਾ ਫੜਾਉਣਾ। ਤੇ ਆਜੋ ਅੱਗੇ ਹੋਰ ਚੱਲਦੇ ਆ, ਹੋਰ ਕੋਈ ਪਸ਼ੂ ਦਿਖਾਉਣੇ ਆ। ਲੈ ਵੀ ਮਿੱਤਰੋ, ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਹਨਾ ਮੱਝ ਦਿਖਾਉਣੇ ਆ, ਬਹੁਤ ਜ਼ਿਆਦਾ ਚੰਗੀ ਹੈਗੀ, ਸੋਹਣੀ ਆ, ਪਰ ਲੇਵੇ ਦੀ ਵੀ ਚੈੱਕ ਕਰਾਉਣੇ ਆ ਬਾਈ ਜਾਨ। ਦੇਖੋ ਤੁਸੀਂ, ਲੇਵਾ ਧੋਈ ਜਾਂਦਾ। ਤੇ ਆਹ ਦੇਖੋ ਕੁਆਲਿਟੀ ਹਨਾ। ਤੇ ਇੱਧਰ ਕਰਦੇ ਬਾਈ ਮਾੜੀ ਜੀ ਕਰਾਂ। ਕਿਹੜਾ ਪਿੰਡ ਆ ਬਾਈ ਤੇਰਾ? ਬਾਘਾ ਪੁਰਾਣਾ। ਬਾਘਾ ਪੁਰਾਣਾ ਪਿੰਡ ਆ ਬਾਈ ਦਾ। ਤੁਸੀਂ ਆਹ ਦੇਖੋ, ਕੀ ਮੁੱਲ ਕੀਤਾ ਬਾਈ? 1,40,000 ਰੁਪਇਆ। ਕਿੰਨਾ ਦੁੱਧ ਹੈਗਾ?
ਦੁੱਧ 16 ਕਿਲੋ ਬਈ।
16 ਕਿਲੋ ਦੁੱਧ ਕਹਿੰਦਾ ਬਾਈ। ਤੇ ਆਹ ਤੁਸੀਂ ਦੇਖ ਲਓ, ਮਾੜੀ ਜੀ ਤੋਰ ਦੇ ਪ੍ਰਧਾਨ, ਤੋਰ ਦੇ, ਤੋਰ ਦੇ, ਕਹਿੰਦਾ ਦਿਖਾ ਦੇ, ਫਿਰ ਆਪਾਂ ਨੰਬਰ ਲੈ ਕੇ ਦੇਵਾਂਗੇ। ਤੇ ਮਗਰ ਕੱਟਾ ਕੇ ਕੱਟੀ?
ਕੱਟੀ ਆ ਬਾਈ।
ਕੱਟੀ ਆ ਭਾਈ, ਕੱਟੀ ਆ। ਤੇ ਤੋਰ ਕੇ ਦਿਖਾਉਂਦਾ। ਤੇ ਬਾਈ ਕਹਿੰਦਾ ਵੀ 6 ਦੰਦ ਆ ਝੋਟੀ, ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ ਹਨਾ। ਤੇ ਹਾਂ ਨਾ ਮੁੱਲ ਜਿਹਾ ਪੁੱਛਾਂਗੇ ਜੇ ਦੱਸਿਆ। ਤੇ ਬਾਕੀ ਮੱਝ ਤੁਰਦੀ ਤੁਸੀਂ ਚੈੱਕ ਕਰ ਲਓ, ਸੋਹਣੀ ਆ ਮੱਝ। ਹੁਣ ਦੱਸ ਬਾਈ, ਮੁੱਲ ਦੱਸ, ਹਾਂ ਨਾ ਕਿੰਨੇ ਦੀ ਦੇਣੀ ਹੈਗੀ?
ਇਹ 1.25 ਦੀ ਦੇਣੀ।
1,25,000 ਦੀ। ਦੁੱਧ ਜਿੰਨਾ ਦੱਸਿਆ ਓਨਾ ਹੈਗਾ?
ਦੁੱਧ 16 ਕਿਲੋ ਭਾਵੇਂ ਚਾਰ ਡੰਗ ਚੋ।
16 ਕਿਲੋ, ਬਾਘਾ ਪੁਰਾਣਾ ਹੈ।
ਠੀਕ ਆ, ਨੰਬਰ ਬੋਲ ਦੇ ਤੇਰਾ।
ਨੰਬਰ 88720।
88720।
22503।
22503। ਠੀਕ ਆ ਵੀ, ਆਹ ਬੰਦੇ ਦਾ ਨੰਬਰ ਹੈ ਤੇ ਆਹ ਮੱਝ ਦੇ ਮਗਰ ਕੱਟੀ ਆ। ਤੇ ਆਜੋ ਅੱਗੇ ਹੋਰ ਦਿਖਾਉਣੇ ਆਪਾਂ ਪਸ਼ੂ ਤੁਹਾਨੂੰ। ਲੈ ਵੀ ਆਜੋ ਸੱਜਣੋ, ਇੱਕ ਆਪਾਂ ਹੋਰ ਮੱਝ ਦਿਖਾਉਣੇ ਆ ਬੂਰੇ ਰੰਗ ਦੀ, ਜਿਹੜੀ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀ ਆ। ਬਾਈ ਤੋਰ ਦੇ ਕਰਾਂ ਮਾੜੀ ਜੀ ਕਰਾਂ, ਅੱਗੇ ਲੈ ਜਾ, ਲੰਮੀ ਲੈ ਜਾ ਕਰਾਂ, ਫਿਰ ਆਪਾਂ ਦਿਖਾ ਦਈਏ ਦਰਸ਼ਕ ਵੀਰਾਂ ਨੂੰ, ਡਿਟੇਲ ਆਪਾਂ ਲੈ ਕੇ ਦੇਵਾਂਗੇ ਹਨਾ। ਤੇ ਮੱਝ ਤੁਸੀਂ ਦੇਖ ਲਓ, ਲੇਵੇ ਲੂਵੇ ਦੀ ਚੰਗੀ ਹੈਗੀ। ਇਹ ਆਹ ਦੇਖੋ ਬਾਈ, ਮਾੜਾ ਜਿਹਾ ਦੇਖ ਲਓ ਹਨਾ, ਅੱਜ ਮੈਕ ਜੇ ਹੈ ਨਹੀਂਗੇ, ਉਹਦੇ ਨਾਲ ਦਿੱਕਤ ਜੀ ਪਈ ਜਾਂਦੀ ਹੈਗੀ। ਮੱਝ ਚੰਗੀ ਹੈ ਸਾਰੀ, ਬਣਤਰ ਬੁੰਤਰ ਵੀ ਚੰਗੀ ਹੈਗੀ। ਤੇ ਬੰਨ ਲੈਣ ਦੇ, ਕਰ ਆਉਣੇ ਆ ਬਾਈ ਨਾਲ ਗੱਲਬਾਤ, ਕੀ ਡਿਟੇਲ ਰਹਿੰਦੀ ਆ ਹਨਾ। ਹਾਂ ਬਾਈ, ਹੁਣ ਮੈਨੂੰ ਐਂ ਦੱਸ, ਇਹ ਮੱਝ ਦੀ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਵੀਰੇ ਦੂਜੇ ਸੂਆ।
ਦੂਜਾ ਸੂਆ। ਉੱਚੀ ਬੋਲ ਮਾੜਾ ਜਿਹਾ ਕਰਾਂ ਅੱਜ।
ਦੂਜੇ ਸੂਣਾ ਵੀਰੇ।
ਦੂਜਾ। ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਰੇ ਪਲੂਣ ਨੇ 16 ਕਿਲੋ ਦਿੱਤਾ ਮਾਲਕਾਂ ਦੇ ਕਹਿਣ ਅਨੁਸਾਰ।
ਮਾਲਕਾਂ ਦੇ ਕਹਿਣ ਅਨੁਸਾਰ 16 ਕਿਲੋ ਪਹਿਲੇ ਸੂਏ। ਬਹੁਤ ਵੱਡਾ ਕੰਮ ਹੈਗਾ।
ਨਹੀਂ ਵੀਰੇ, ਮੈਂ ਦੇ ਦੂਗੀ 18 ਕਿਲੋ ਪਲੱਸ।
ਹੁਣ ਕਿੰਨਾ ਕੁ ਪਾ ਦੂ? 18 ਕਿਲੋ, ਅਸੀਂ ਤਾਂ 15 ਹੀ ਮੰਨਾਂਗੇ।
ਚੱਲ ਤੂੰ
ਠੀਕ ਹੈ ਨਾ ਗੱਲ ਮੇਰੀ? ਤੇ ਮੈਨੂੰ ਐਂ ਦੱਸ ਦੇ ਵੀ ਇਹਦਾ ਮੁੱਲ ਕਿੰਨਾ ਗਾ। ਮੱਝ ਸੋਹਣੀ ਹੈ ਤੇਰੀ?
ਹਾਂ ਵੀਰੇ, ਮੁੱਲ 1.40, 1.25 ਦੀ ਮੈਂ।
1.25 ਦੀ। ਪਿੰਡ ਕਿਹੜਾ ਤੇਰਾ?
ਪਿੰਡ ਵੀਰੇ ਆਪਣਾ ਖੰਨੇ ਦੇ ਲਾਗੇ ਆ।
ਖੰਨੇ ਦੇ ਲਾਗੇ।
ਹਾਂਜੀ।
ਠੀਕ ਆ ਗੱਲ। ਤੇ ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ 62833 40532।
62833।
40532।
40532।
ਹਾਂਜੀ।
ਠੀਕ ਆ। ਲੈ ਵੀ ਸੱਜਣੋ, ਮੱਝ ਚੈੱਕ ਕਰ ਲਓ, ਮੱਥੇ 'ਚ ਬੱਲ ਹੈਗੀ, ਊਂ ਸੋਹਣੀ ਹੈਗੀ ਤੇ ਘਰੇ ਜਾ ਕੇ ਤਸੱਲੀ ਤੁਸੀਂ ਆਪ ਕਰਨੀ। ਆ ਜਾਓ ਅੱਗੇ, ਆਪਾਂ ਹੋਰ ਜਿਹੜੇ ਪਸ਼ੂ ਇੱਥੇ ਪਹੁੰਚੇ ਹੋਏ, ਆਪਾਂ ਬੂਰੀਆਂ ਦੇ ਸ਼ੌਕੀਨਾਂ ਨੂੰ ਅੱਜ ਬੂਰੀਆਂ ਦਿਖਾਵਾਂਗੇ। ਲੈ ਵੀ ਮਿੱਤਰੋ ਨਾ, ਤੁਹਾਨੂੰ ਆਪਾਂ ਇੱਕ ਮੱਝ ਦਿਖਾਉਣੇ ਆ, ਪੂਰੀ ਟੌਪ ਕੁਆਲਿਟੀ, ਦੂਜਾ ਸੂਆ ਝੋਟੀ ਆ ਬਾਈ, ਤੇ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ ਹਨਾ। ਬਹੁਤ ਸੋਹਣੀ, ਪਹਿਲਾਂ ਤੋਰ ਕੇ ਦਿਖਾਉਣੇ ਆ ਆਪਾਂ ਤੁਹਾਨੂੰ। ਬਾਈ ਤੋਰੀਂ ਕਰਾਂ ਮੱਝ, ਤੇ ਮਗਰ ਹੈਗਾ ਕੱਟਾ, ਇਹੋ ਜਿਹਾ ਕੁੰਡਾ ਸਿੰਗ ਆ। ਤੇ ਬਾਕੀ ਇੱਕ ਨਾ ਹੋਰ ਤੁਹਾਨੂੰ ਦੱਸਾਂ ਗੱਲ ਵੀ, ਅਡਰ ਕੁਆਲਿਟੀ ਵੀ ਚੰਗੀ ਹੈਗੀ। ਤੇ ਬਾਕੀ ਤੁਸੀਂ ਦੇਖਣਾ ਹਨਾ, ਆਹ ਦੇਖੋ ਤੁਸੀਂ ਚੈੱਕ ਕਰ ਲਓ ਮਿੱਤਰੋ, ਰਾਮਪੁਰੇ ਪਸ਼ੂ ਮੰਡੀ ਪਹੁੰਚੀ ਹੋਈ ਆ ਮੱਝ। ਇਹ ਵਿੱਥਾਂ ਦੇਖ ਲਓ ਤੁਸੀਂ ਮੱਝ ਦੀਆਂ ਕਿੰਨੀਆਂ, ਪੂਰਾ ਗੈਪ ਤੇ ਲੱਗਿਆ ਹੋਇਆ ਥਣ। ਖਿੱਚ ਲੈ ਬਈ, ਖਿੱਚ ਲੈ ਮਾੜੀ ਜੀ ਗਾਹਾਂ ਨੂੰ। ਤੇ ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਆ। ਜਾਓ ਗੱਲਬਾਤ ਕਰਾਉਣੇ ਆਪਾਂ ਤੁਹਾਡੀ, ਕੀ ਡਿਟੇਲ ਹੈ ਇਹਦੀ। ਹਾਂ ਬਾਈ, ਐ ਮੈਨੂੰ ਐ ਦੱਸ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈਗੀ, ਤੇ ਕਿੰਨਵੇਂ ਸੂਏ ਸੂਈ ਹੈ, ਪਹਿਲਾਂ ਇਹ ਦੱਸ।
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨਾ ਦੁੱਧ ਤਿਆਰ ਹੈ ਤੇ ਕਿੰਨੇ ਦਿਨਾਂ ਦੀ ਸੂਈ ਹੈ?
17 ਕਿਲੋ ਦੁੱਧ ਤਿਆਰ ਹੈ ਵੀਰੇ।
ਠੀਕ ਹੈ।
12ਵਾਂ ਦਿਨ ਆ।
12ਵਾਂ ਦਿਨ ਸੂਈ ਨੂੰ, 17 ਕਿਲੋ ਦੁੱਧ ਤਿਆਰ ਹੈ। ਤੇ ਰੇਟ ਹਾਂ ਨਾਲ ਦੱਸ ਦੇ, ਢਾਈ ਢੂਈ ਨਾ ਕਰੀਂ।
ਠੀਕ ਹੈ ਜੀ।
ਹਾਂ, ਦੇਣੀ ਕਿੰਨੇ ਦੀ, ਉਨੀ ਦੱਸ ਦੇ।
1.80 ਦੇ ਦਿਆਂਗੇ।
1,80,000 ਦੀ। ਤੇ ਪੂਰੀ ਗਾਰੰਟੀ ਹੋਊ ਦੁੱਧ ਦੀ?
ਹਾਂਜੀ, ਦੁੱਧ ਦੀ ਫੁੱਲ ਗਾਰੰਟੀ।
ਪਿੰਡ ਕਿਹੜਾ ਤੇਰਾ?
ਪਿੰਡ ਕਾਲਿਆਂ ਵਾਲੀ ਹੈ ਵੀਰੇ।
ਕਾਲਿਆਂ ਵਾਲੀ। ਤੇ ਨੰਬਰ ਬੋਲ ਦੇ ਬਾਈ।
ਨੰਬਰ ਹੈਗਾ 99913।
99913।
30699।
30699।
ਹਾਂ।
ਲੈ ਵੀ ਆਪਾਂ ਡਿਟੇਲ ਸੀ ਜਿੰਨੀ। ਮਿੱਤਰੋ, ਇੱਕ ਮੱਝ ਹੋਰ ਦਿਖਾਉਣੇ ਆ ਆਪਾਂ ਤੁਹਾਨੂੰ। ਸਿੰਗ ਤਾਂ ਤੁਸੀਂ ਚੈੱਕ ਕਰ ਲਓ, ਛੋਟੇ ਭਾਅ ਵਾਲੀ ਮੱਝ ਦੀ ਡਿਮਾਂਡ ਆਉਂਦੀ ਹੁੰਦੀ ਆ ਹਨਾ। ਤੇ ਥੱਲੋਂ ਚੈੱਕ ਕਰਾ ਦਈਏ ਆਪਾਂ। ਆਹ ਦੇਖੋ, 5-6 ਦਿਨਾਂ ਦੀ ਸੂਈ ਹੋਈ ਮੱਝ ਹੈਗੀ।
ਆਪਾਂ ਕੈਮਰਾ ਲਾ ਦਈਏ ਹਨਾ, ਆਹ ਦੇਖੋ ਤੇ ਸਰੀਰਕ ਬਣਤਰ ਵੀ ਚੈੱਕ ਕਰ ਲਓ। ਰਾਮਪੁਰਾ ਮੰਡੀ ਦੇ ਵਿੱਚ ਪਹੁੰਚੀ ਹੈ ਮੱਝ, ਬਾਈ ਨਾਲ ਗੱਲਬਾਤ ਕਰਾਉਣੇ ਆ ਕਿੰਨਾ ਕੁ ਦੁੱਧ ਦਿੰਦੀ ਹੈ। ਆ ਜਾਓ ਫਿਰ ਕਰਾਉਣੇ ਆ ਗੱਲ। ਹਾਂ ਬਾਈ, ਜਿਹੜੀ ਆਪਾਂ ਆਹ ਮੱਝ ਤੋਰੀ ਆ ਹਨਾ?
ਹਾਂਜੀ ਹਾਂਜੀ।
ਪਹਿਲਾਂ ਇਹਦਾ ਕਿਹੜੇ ਸੂਏ ਸੂਈ ਹੋਈ ਹੈ, ਕਿੰਨਵਾਂ?
ਇਹ ਚੌਥੇ ਸੂਆ ਵੀਰੇ ਹੁਣ।
ਚੌਥਾ ਸੂਆ, ਠੀਕ ਹੈ ਗੱਲ। ਕਿੰਨਾ ਦੁੱਧ ਦੇ ਦੂਗੀ ਬਾਈ?
ਦੁੱਧ ਇਹ 12 ਕਿਲੋ ਖੁੱਲਾ ਦੇ ਦੂ ਬਾਈ।
12 ਕਿਲੋ।
ਹਾਂ, ਬੰਦਾ ਸਾਂਭਣ ਵਾਲਾ ਹੋਵੇ 12 ਕਿਲੋ ਖੁੱਲਾ ਦੁੱਧ ਦੇ ਦੂ।
ਚੱਲ ਅਸੀਂ 10 ਮੰਨ ਲਈਏ।
ਚਲੋ 10 ਮੰਨ ਲਓ।
ਹਾਂ, ਤੇ ਰੇਟ ਕਿੰਨਾ ਰਹੂ? ਹਾਂ ਨਾ।
ਵੀ ਤਿਆਰ ਹੈ।
10।
ਸੂਈ ਥੱਲੇ।
ਅੱਛਾ, 6 ਦਿਨਾਂ ਦੀ ਸੂਈ ਆ, 10 ਕਿਲੋ ਦੁੱਧ ਤਿਆਰ ਆ।
ਕਿਲੋ ਦੁੱਧ ਤਿਆਰ ਆ ਹੁਣ।
ਤੇ ਰੇਟ ਕੀ ਰਹੂ ਫਿਕਸ ਜਾ?
ਰੇਟ ਮੁੱਲ ਤਾਂ 75,000 ਕਰਦੇ ਆ, 67,000 ਦੀ ਛੱਡਾਂਗੇ।
67,000 ਦੀ ਮੱਝ ਦੇਵੋਗੇ?
ਹਾਂ ਬਸ।
ਤੇ ਫੋਨ ਨੰਬਰ ਬੋਲ ਦਿਓ।
75080।
75080।
47040।
75080।
41740।
41 740।
740। ਹਾਂ।
ਠੀਕ ਆ ਬਾਈ, ਧੰਨਵਾਦ ਤੇਰਾ। ਤੇ ਪਿੰਡ ਕਿਹੜਾ ਆ ਗਿਆ ਆਪਣਾ?
ਰਾਜੀਆ ਪਿੰਡ।
ਰਾਜੀਆ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਠੀਕ ਆ ਬਈ, ਆਹ ਦੇਖੋ ਮੱਝ। ਆ ਜਾਓ ਅੱਗੇ ਹੋਰ ਪਸ਼ੂ ਦਿਖਾਉਣੇ ਆਪਾਂ ਕੋਈ ਤੁਹਾਨੂੰ। ਇੱਕ ਮੱਝ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਗੇ, ਬਹੁਤ ਜ਼ਿਆਦਾ ਚੰਗੀ ਆ, ਭਾਰੀ ਵਜਨ ਵਾਲੀ ਹਨਾ। ਲੈ ਕੇ ਡਿਟੇਲ ਆਪਾਂ ਦਿੰਨੇ ਆ ਤੁਹਾਨੂੰ। ਤੋਰਦੇ ਵੀ ਤੋਰਦੇ ਕਰਾਂ। ਥਾਣ ਥੂਣ ਚੰਗਾ ਲੱਗਿਆ ਹੋਇਆਗਾ, ਤੁਸੀਂ ਆਪ ਚੈੱਕ ਕਰ ਲਓ। ਤੇ ਬਣਤਰ ਜਿਹੜੀ ਉਹ ਵੀ ਚੰਗੀ ਹੈਗੀ ਮੱਝ ਦੀ ਨਾ। ਜੇ ਗੱਲ ਕਰੀਏ ਆਪਾਂ, ਬੈੱਡ ਬੋਰਡ ਬਹੁਤ ਹੈਗਾ, ਝੋਲੀ ਵੀ ਬਹੁਤ ਆ ਲੇਵੇ ਦੀ ਹਨਾ, ਸਿੰਗ ਵੀ ਕੁੰਡਾ ਗਾ, ਤੁਸੀਂ ਚੈੱਕ ਕਰ ਲਓ ਇੱਕ ਵਾਰੀ ਫੇਰ ਦੇਖ ਲਓ ਹਨਾ। ਕੀ ਡਿਟੇਲ ਰਹਿੰਦੀ ਆਪਾਂ ਲੈ ਕੇ ਜਾਣਕਾਰੀ ਦਿੰਨੇ ਹੈਗੇ। ਤੇ ਆਜੋ ਕਰ ਅੱਗੇ ਬਾਈ ਨਾਲ ਗੱਲਬਾਤ। ਹਾਂ ਬਾਈ, ਜਿਹੜੀ ਆਪਾਂ ਆਹ ਮੱਝ ਦਿਖਾਈ ਆ ਤੋਰ ਕੇ।
ਹਾਂਜੀ।
ਤੇ ਪਹਿਲਾਂ ਕਿਹੜੇ ਸੂਏ ਸੂਣਾ ਇਹਨੇ?
ਸੂਆ ਤੀਜਾ ਸੂਣਾ ਜੀ।
ਤੀਜਾ ਸੂਆ ਸੂਗੀ।
ਹਾਂਜੀ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾਇਆ ਦੂਜੇ ਸੂਏ?
20 ਕਿਲੋ ਪਾਏ।
20 ਕਿਲੋ?
ਹਾਂਜੀ।
15 18 ਕਿਲੋ ਮੰਨ ਲਗੇ ਅਸੀਂ।
ਨਾ ਨਾ ਜੀ, 20 ਕਿਲੋ ਦੁੱਧ ਆ ਜੀ।
ਤੇ ਮੁੱਲ ਕਿੰਨਾ ਰਹੂਗਾ?
ਮੁੱਲ ਤਾਂ 180 ਕਰਦੇ ਆ ਜੀ।
ਤੇ ਦੇਣੀ ਕਿੰਨੇ ਦੀ ਹੈ?
ਦੇਣੀ 60 ਦੀ ਆ ਮੈਂ।
160 ਦੀ।
ਹਾਂਜੀ।
ਪਿੰਡ ਕਿਹੜਾ ਆ ਗਿਆ?
ਪਿੰਡ ਚੀਮਾ ਜੀ।
ਚੀਮਾ। ਤੇ ਨੰਬਰ ਬੋਲ ਦੇ ਬਾਈ ਤੇਰਾ।
98764 ਜੀ।
98764।
02547।
02547। ਠੀਕ ਆ ਬਾਈ। ਲੈ ਵੀ ਆ ਜਾਓ ਕਰਾਂ ਅੱਗੇ ਆਪਾਂ ਹੋਰ ਪਸ਼ੂ ਦਿਖਾਉਣੇ ਆ ਕੋਈ। ਹਾਂਜੀ ਦੋਸਤੋ, ਇਹ ਸੀਗੀ ਹਨਾ ਰਾਮਪੁਰਾ ਪਸ਼ੂ ਮੰਡੀ, ਜਿੱਥੇ ਕਿ ਆਪਾਂ ਬਹੁਤ ਚੰਗੇ ਚੰਗੇ ਪਸ਼ੂ ਇੱਥੇ ਪਹੁੰਚੇ ਹੋਏ ਸੀਗੇ। ਤੁਸੀਂ ਆਹ ਦੇਖ ਲਓ ਹਨਾ ਵੀ ਇਹੋ ਜਿਹੀਆਂ ਮੱਝਾਂ ਜਿਹੜੀਆਂ ਤੁਸੀਂ ਦੇਖਣ ਨੂੰ ਮਿਲਣਗੀਆਂ ਇੱਥੇ। ਤੇ ਆਹ ਦੇਖੋ ਇਹਦੀ ਅਡਰ ਕੁਆਲਿਟੀ ਕਿਹੋ ਜਿਹੀ। ਵੀਡੀਓ ਨੂੰ ਜੇ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਫੋਲੋ ਪੇਜ ਨੂੰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਤੁਹਾਨੂੰ ਓਵਰਵਿਊ ਚੈੱਕ ਕਰਾ ਰਹੇ ਆ ਦੋਸਤੋ ਹਨਾ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਸੋਹਣਾ ਸੋਹਣਾ ਮਾਹੌਲ ਬਣ ਜਾਂਦਾ ਮੰਡੀ ਦੇ ਉੱਤੇ, ਸ਼ਾਮ ਦਾ ਮਾਹੌਲ ਆ ਜਿਵੇਂ। ਬਹੁਤ ਚੰਗੇ ਚੰਗੇ ਪਸ਼ੂ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀਆਂ ਮੱਝਾਂ। ਜੇ ਕਿਸੇ ਨੇ ਵੀ ਖਰੀਦਣੀਆਂ ਹੋਣ ਹਨਾ, ਜ਼ਰੂਰ ਇੱਥੇ ਪਹੁੰਚ ਕੇ ਤਸੱਲੀ ਤੁਸੀਂ ਆਪ ਕਰਨੀ ਆ ਹਨਾ, ਕਿਉਂਕਿ ਪਸ਼ੂ ਦੇਖ ਪਰਖ ਕੇ ਲੈਤਾ ਚੰਗਾ ਰਹਿੰਦਾ ਦੋਸਤੋ। ਤੇ ਕਮੈਂਟ ਜ਼ਰੂਰ ਕਰਿਓ ਹਨਾ ਵੀਡੀਓ ਕਿਵੇਂ ਲੱਗੀ। ਧੰਨਵਾਦ ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।